ਤਾਂ ਜਿਹੜੇ ਉੱਥੇ ਪੁਰਾਣੇ ਪੰਜਾਬੀ ਬੈਠੇ ਆ, ਉਹਨਾਂ ਨੂੰ ਅਕਸਰ ਹੀ ਬਦਨਾਮ ਕੀਤਾ ਜਾਂਦਾ ਕਿ ਉਹ ਨਵਿਆਂ ਨੂੰ ਬਰਦਾਸ਼ਤ ਨਹੀਂ ਕਰਦੇ, ਪਰ ਵਿਚਕਾਰਲੀ ਅਸਲ ਗੱਲ ਕੋਈ ਨਹੀਂ ਦੱਸਦਾ। ਇੱਕ ਦੋ ਤਾਂ ਉੱਥੇ ਪੰਜਾਬਣਾਂ ਆਂਟੀਆਂ ਵੀ ਇਹੋ ਜਿਹੀਆਂ ਹੈਗੀਆਂ ਨੇ ਜਿਹੜੀਆਂ ਕਿ ਇਸ ਚੀਜ਼ ਦਾ ਧੰਦਾ ਕਰਦੀਆਂ ਨੇ, ਪੰਜਾਬੀ ਕੁੜੀਆਂ ਨੂੰ ਨਾਈਟਾਂ ਲਈ ਪ੍ਰੋਵਾਈਡ ਕਰਦੀਆਂ ਨੇ ਅੱਗੇ। ਫਿਰ ਉਹ ਕੁੜੀ ਪੰਜਾਬ ਬੈਠੇ ਆਪਦੇ ਮਾਂ ਪਿਓ ਦੇ ਅੱਖਾਂ ਵਿੱਚ ਘੱਟਾ ਪਾਉਣਾ ਸ਼ੁਰੂ ਕਰ ਦਿੰਦੀ ਆ ਕਿ ਮਾਮਾ ਮੈਨੂੰ ਚੱਜ ਤਰ੍ਹਾਂ ਰੱਖਦਾ ਨਹੀਂਗਾ, ਮਾਮੀ ਮੈਨੂੰ ਰੋਟੀ ਪਾਣੀ ਨਹੀਂ ਵਧੀਆ ਦਿੰਦੀ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਜੇਕਰ ਤੁਸੀਂ ਆਪਦੇ ਧੀ ਜਾਂ ਪੁੱਤ ਨੂੰ ਕੈਨੇਡਾ ਭੇਜਣ ਲੱਗੇ ਹੋ ਤਾਂ ਆਹ ਵੀਡੀਓ ਜ਼ਰੂਰ ਦੇਖ ਲਿਓ, ਕਿਉਂਕਿ ਬਹੁਤ ਸਾਰਾ ਫਰੈਂਡ ਸਰਕਲ ਕੈਨੇਡਾ ਦੇ ਵਿੱਚ ਬੈਠਾ, ਬਹੁਤ ਸਾਰੇ ਭਰਾ ਬਾਹਰਲੀਆਂ ਕੰਟਰੀਆਂ ਤੋਂ ਨਾਲ ਜੁੜੇ ਹੋਏ ਆ। ਤਾਂ ਜਿਹੜੇ ਉੱਥੇ ਪੁਰਾਣੇ ਪੰਜਾਬੀ ਬੈਠੇ ਆ, ਉਹਨਾਂ ਨੂੰ ਅਕਸਰ ਹੀ ਬਦਨਾਮ ਕੀਤਾ ਜਾਂਦਾ ਕਿ ਉਹ ਨਵਿਆਂ ਨੂੰ ਬਰਦਾਸ਼ਤ ਨਹੀਂ ਕਰਦੇ, ਪਰ ਵਿਚਕਾਰਲੀ ਅਸਲ ਗੱਲ ਕੋਈ ਨਹੀਂ ਦੱਸਦਾ, ਕਿਉਂਕਿ ਪੰਜੇ ਉਂਗਲਾਂ ਬਾਈ ਜੀ ਇੱਕੋ ਜਿਹੀਆਂ ਨਹੀਂ ਹੁੰਦੀਆਂ। ਸਾਰੇ ਪੁਰਾਣੇ ਪੰਜਾਬੀ ਮਾੜੇ ਨਹੀਂ ਉੱਥੇ ਬੈਠੇ ਤੇ ਸਾਰੇ ਜਿਹੜੇ ਨਵੇਂ ਜਾਂਦੇ ਆ, ਇਹ ਸਾਰੇ ਚੰਗੇ ਨਹੀਂ ਹੈਗੇ। 50% ਇਹਨਾਂ ਵਿੱਚ ਵੀ ਨੁਕਸ ਆ ਤੇ ਕੁਝ ਉਹਨਾਂ ਵਿੱਚ ਵੀ ਨੁਕਸ ਆ। ਹੁਣ ਜਿਹੜੇ ਉੱਥੇ ਪੁਰਾਣੇ ਪੰਜਾਬੀ ਬੈਠੇ ਆ, ਉਹਨਾਂ ਦਾ ਇੱਕ ਬਹੁਤ ਵੱਡਾ ਗਿਲਾ ਸ਼ਿਕਵਾ ਕਿ ਜਿਹੜੇ ਨਵੇਂ ਸਟੂਡੈਂਟ ਆ ਰਹੇ ਆ, ਇਹਨਾਂ ਨੇ ਸਾਡੇ ਸਾਰੇ ਰਿਸ਼ਤੇ ਖਤਮ ਕਰਤੇ, ਇਹਨਾਂ ਨੇ ਸਾਨੂੰ ਕਿਤੇ ਵੀ ਵਰਤਣ ਜੋਗੇ ਨਹੀਂ ਛੱਡਿਆ, ਸਾਰੇ ਰਿਸ਼ਤੇਦਾਰੀਆਂ ਵਿੱਚ ਇਹਨਾਂ ਨੇ ਫਿੱਕ ਪਵਾਤਾ। ਹੁਣ ਫਿੱਕ ਕਿਵੇਂ ਪੈਂਦਾ, ਉਹ ਤੁਹਾਡੇ ਨਾਲ ਗੱਲਬਾਤ ਕਰਦਾ। ਜਿਵੇਂ ਕਿ ਮੰਨ ਲਓ ਤੁਸੀਂ ਇੱਥੋਂ ਆਪਦੀ ਕੁੜੀ ਨੂੰ ਚੜ੍ਹਾਤਾ ਕੈਨੇਡਾ ਵਾਲੇ ਜਹਾਜ਼ ਤੇ, ਉੱਥੇ ਅੱਗੇ ਕੁੜੀ ਦਾ ਮਾਮਾ ਬੈਠਾ ਹੋਇਆ ਹਨਾ, ਉਹਨੇ ਮੰਨ ਲਓ ਕੁੜੀ ਨੂੰ ਰਿਸੀਵ ਕਰ ਲਿਆ, ਆਪਦੇ ਘਰੇ ਲੈ ਗਿਆ, ਆਪਦੀਆਂ ਧੀਆਂ ਵਾਂਗੂ ਸਾਂਭਿਆ ਪਾਲਿਆ। ਜਦੋਂ ਕੁੜੀ ਹੁਣ ਮਾਮੇ ਘਰ ਰਹਿੰਦੀ ਆ, ਉਸ ਤੋਂ ਬਾਅਦ ਕੁੜੀ ਮੰਨ ਲਾ ਬਾਹਰ ਅੰਦਰ ਵਿਚਰਨ ਲੱਗ ਗਈ, ਕੰਮ ਤੇ ਲੱਗ ਗਈ ਹਨਾ। ਤੁਸੀਂ ਘਰੋਂ ਕਹਿ ਕੇ ਤੋਰ ਦਿੰਦੇ ਹੋ ਵੀ ਤੂੰ ਆਪਦੀ ਕੁੜੀ ਆਪਦੇ ਮਾਮੇ ਕੋਲ ਰਹਿਣਾ। ਹੁਣ ਮਾਮਾ ਉਸ ਵਧੀਆ ਤਰ੍ਹਾਂ ਤਰੀਕੇ ਨਾਲ ਕੁੜੀ ਨੂੰ ਰੱਖ ਰਿਹਾ। ਹੁਣ ਕੁੜੀ ਮਹੀਨਾ 2 ਮਹੀਨੇ ਕੰਮ ਤੇ ਗਈ, ਉਸ ਤੋਂ ਬਾਅਦ ਕੁੜੀ ਦੀ ਕਿਸੇ ਮੁੰਡੇ ਨਾਲ ਗੱਲਬਾਤ ਹੋ ਗਈ, ਕੁੜੀ ਮੁੜ ਕੇ ਕੰਮ ਤੋਂ ਘੰਟਾ ਲੇਟ ਆਉਣ ਲੱਗ ਗਈ ਜਾਂ ਰਾਤ ਨੂੰ ਲੇਟ ਆਉਣ ਲੱਗ ਗਈ। ਜਦੋਂ ਮਾਮੇ ਨੇ ਪੁੱਛਿਆ ਵੀ ਹਾਂ ਕੁੜੀਏ, ਤੂੰ ਲੇਟ ਕਿਉਂ ਆਉਣੀ ਆ, ਤੈਨੂੰ ਕੀ ਪ੍ਰੋਬਲਮ ਆ? ਫਿਰ ਕੁੜੀ ਨੂੰ ਕੋਈ ਹੋਰ ਬਹਾਨਾ ਤਾਂ ਸੁੱਝਦਾ ਨਹੀਂਗਾ, ਦੋ ਚਾਰ ਵਾਰੀ ਤਾਂ ਹੋਰ ਬਹਾਨੇ ਲਾਉਂਦੀ ਆ ਵੀ ਮੈਂ ਉੱਥੇ ਸਹੇਲੀ ਕੋਲ ਸੀ, ਫਲਾਣੇ ਕੋਲ ਸੀ, ਫਲਾਣੇ ਕੋਲ ਸੀ। ਹੁਣ ਮਾਮਾ ਵੀ ਕੈਨੇਡਾ ਤੋਂ ਪੁਰਾਣੇ ਟਾਈਮ ਦਾ ਗਿਆ ਹੋਇਆ ਹਨਾ, ਮਾਮੇ ਨੂੰ ਸਾਰਾ ਕੁਝ ਪਤਾ ਹੁੰਦਾ ਵੀ ਇੱਥੇ ਕੀ ਕੁਝ ਚੱਲਦਾ। ਫਿਰ ਜਦੋਂ ਮਾਮਾ ਉਹਨਾਂ ਚੀਜ਼ਾਂ ਤੋਂ ਰੋਕਦਾ ਕੁੜੀਆਂ ਨੂੰ ਵੀ ਕੁੜੀਏ ਇੱਥੇ ਨਹੀਂ ਜਾਣਾ, ਤੂੰ ਉੱਥੇ ਨਹੀਂ ਜਾਣਾ, ਤੂੰ ਟਾਈਮ ਤੇ ਆਉਣਾ, ਫਿਰ ਉਹ ਕੁੜੀ ਪੰਜਾਬ ਬੈਠੇ ਆਪਦੇ ਮਾਂ ਪਿਓ ਦੇ ਅੱਖਾਂ ਵਿੱਚ ਘੱਟਾ ਪਾਉਣਾ ਸ਼ੁਰੂ ਕਰ ਦਿੰਦੀ ਆ ਕਿ ਮਾਮਾ ਮੈਨੂੰ ਚੱਜ ਤਰ੍ਹਾਂ ਰੱਖਦਾ ਨਹੀਂਗਾ, ਮਾਮੀ ਮੈਨੂੰ ਰੋਟੀ ਪਾਣੀ ਨਹੀਂ ਵਧੀਆ ਦਿੰਦੀ, ਇਹ ਮੈਨੂੰ ਐਂ ਕਰਦੇ ਆ, ਮੈਨੂੰ ਟੌਰਚਰ ਕਰਦੇ ਆ, ਜੇ ਕਰਦੇ ਆ, ਉਹ ਕਰਦੇ ਆ। ਜਦੋਂ ਕੁੜੀ ਨੇ ਆਪਦੇ ਮਾਂ ਪਿਓ ਨੂੰ ਸਾਰੀ ਗੱਲ ਦੱਸਤੀ ਵੀ ਮਾਮਾ ਮੈਨੂੰ ਟੌਰਚਰ ਕਰਦਾ, ਮਾਮਾ ਮੈਨੂੰ ਰੋਕ ਟੋਕ ਕਰਦਾ, ਮੇਰੇ ਤੋਂ ਪੈਸੇ ਮੰਗਦਾ, ਜੇ ਕਰਦਾ, ਐਵੇਂ ਝੂਠੇ ਬਲੇਮ ਲਾ ਦਿੰਦੀਆਂ। ਫਿਰ ਉਹ ਜਿਹੜੀ ਰਿਸ਼ਤੇਦਾਰੀ ਹੁੰਦੀ ਆ, ਉਹ ਖਤਮ ਹੋ ਜਾਂਦੀ ਆ। ਫਿਰ ਉਹ ਕੁੜੀ ਚੱਕ ਕੇ ਆਪਦੀ ਮਾਸੀ ਨੂੰ ਫੋਨ ਕਰਦੀ ਆ, ਕਦੇ ਕਿਹਨੂੰ ਫੋਨ ਕਰਦੀ ਆ, ਮਾਮਾ ਮੈਨੂੰ ਐਂ ਕਰਦਾ, ਮਾਮਾ ਮੈਨੂੰ ਇਹ ਕਰਦਾ, ਉਹ ਕਰਦਾ। ਫਿਰ ਘਰ ਦੇ ਅੱਕ ਕੇ ਕਹਿ ਦਿੰਦੇ ਆ, ਕੁੜੀਏ ਤੂੰ ਮਾਮੇ ਦਾ ਘਰ ਛੱਡ, ਤੂੰ ਅਲੱਗ ਕਿਤੇ ਰਹਿਣ ਲੱਗ ਜਾ। ਹਾਲਾਂਕਿ ਕੁੜੀ ਪਹਿਲਾਂ ਹੀ ਉੱਥੋਂ ਨਿਕਲਣਾ ਚਾਹੁੰਦੀ ਹੁੰਦੀ ਹੈ ਕਿ ਮੈਂ ਮਾਮੇ ਦੇ ਘਰੋਂ ਕਿਵੇਂ ਨਿਕਲਾਂ, ਮੈਨੂੰ ਮੇਰੇ ਘਰ ਦੇ ਕਿਵੇਂ ਕਹਿਣਗੇ ਕਿ ਹਾਂ ਤੂੰ ਮਾਮੇ ਦਾ ਘਰ ਛੱਡ ਕੇ ਅਲੱਗ ਰਹਿਣ ਲੱਗ ਜਾ। ਪਰ ਅਸਲ ਗੱਲ ਉਹ ਬੱਚੇ ਨਹੀਂ ਦੱਸਦੇ ਕਿ ਮਾਮਾ ਕਿਹੜੀ ਗੱਲ ਤੋਂ ਰੋਕ ਟੋਕ ਕਰ ਰਿਹਾ, ਮਾਮਾ ਮੈਨੂੰ ਕੀ ਪੁੱਛ ਰਿਹਾ, ਕਿੱਥੇ ਜਾਣ ਤੋਂ ਰੋਕ ਰਿਹਾ।
ਕਿਵੇਂ ਰਹਿਣ ਨੂੰ ਕਹਿ ਰਿਹਾ, ਉਹ ਗੱਲ ਨਹੀਂ ਬੱਚੇ ਆਪਦੇ ਘਰ ਦੱਸਦੇ। ਬੱਚੇ ਸਿੱਧਾ ਕੀ ਦੱਸਦੇ ਆ ਕਿ ਮਾਮਾ ਰੋਕ ਟੋਕ ਕਰਦਾ, ਮਾਮਾ ਐਂ ਕਰਦਾ, ਮਾਮਾ ਟੌਰਚਰ ਕਰਦਾ, ਮਾਮਾ ਇਹ ਕਰਦਾ, ਮਾਮੀ ਚੰਗਾ ਖਾਣਾ ਨਹੀਂ ਦਿੰਦੀ, ਮਾਮੀ ਮੇਰੇ ਕੱਪੜੇ ਨਹੀਂ ਧੋਂਦੀ, ਇਹ ਨਹੀਂ ਕਰਦੀ, ਉਹ ਨਹੀਂ ਕਰਦੀ। ਹਾਲਾਂਕਿ ਜਿਹੜੇ ਉੱਥੇ ਪੰਜਾਬੀ ਬੈਠੇ ਆ, ਉਹ ਬੱਚਿਆਂ ਨੂੰ, ਸਾਰੇ ਨਹੀਂ ਮੈਂ ਕਹਿੰਦਾ, ਪਰ 50% ਇਹੋ ਜਿਹੇ ਪੰਜਾਬੀ ਬੈਠੇ ਆ ਜਿਹੜੇ ਕਿ ਬੱਚਿਆਂ ਨੂੰ, ਆਪਦੇ ਰਿਸ਼ਤੇਦਾਰਾਂ ਨੂੰ ਬਹੁਤ ਚੰਗੀ ਤਰ੍ਹਾਂ ਸੰਭਾਲਦੇ ਆ, ਕੋਲੋਂ ਖਰਚਾ ਵੀ ਕਰਦੇ ਆ। ਪਰ ਬੱਚੇ ਜਦੋਂ ਬਾਹਰ ਨਿਕਲਦੇ ਆ, ਉੱਥੋਂ ਦਾ ਮਾਹੌਲ ਦੇਖਦੇ ਆ, ਉਸ ਮਾਹੌਲ ਦੇ ਵਿੱਚ ਢਲਦੇ ਆ, ਫਰੈਂਡ ਸਰਕਲ ਦੇ ਵਿੱਚ ਆਉਂਦੇ ਆ, ਤਾਂ ਫੇਰ ਉਹ ਆਪਦੇ ਘਰੇ ਝੂਠੀਆਂ ਤੋਹਮਤਾਂ ਲਾਉਣੇ ਸ਼ੁਰੂ ਕਰ ਦਿੰਦੇ ਰਿਸ਼ਤੇਦਾਰਾਂ ਦੇ ਵਿੱਚ, ਕਿਉਂਕਿ ਉਹ ਰਿਸ਼ਤੇਦਾਰਾਂ ਦੇ ਘੇਰੇ ਚੋਂ ਬਾਹਰ ਨਿਕਲਣਾ ਚਾਹੁੰਦੇ ਹੁੰਦੇ ਆ ਵੀ ਅਸੀਂ ਰਿਸ਼ਤੇਦਾਰਾਂ ਦੇ ਘੇਰੇ ਚੋਂ ਬਾਹਰ ਕਿਵੇਂ ਨਿਕਲੀਏ। ਅਗਲੀ ਗੱਲ ਇਹ ਆ ਕਿ ਬਹੁਤ ਸਾਰੇ ਕੁੜੀਆਂ ਮੁੰਡੇ ਉੱਥੇ ਰਿਲੇਸ਼ਨਸ਼ਿਪ ਦੇ ਵਿੱਚ ਰਹਿ ਰਹੇ ਆ। ਜਿੱਥੇ ਰੈਂਟ ਤੇ ਉਹ ਰਹਿੰਦੇ ਆ, ਉੱਥੇ ਇਹ ਗੱਲ ਕਹਿ ਦਿੱਤੀ ਜਾਂਦੀ ਹੈ ਕਿ ਇਹ ਮੇਰਾ ਕਜ਼ਨ ਆ, ਇਹ ਮੇਰੀ ਮਾਸੀ ਦੀ ਕੁੜੀ ਆ, ਇਹ ਮੇਰੀ ਭੂਆ ਦੀ ਕੁੜੀ ਆ। ਰਿਸ਼ਤਾ ਕੁਝ ਹੋਰ ਹੁੰਦਾ, ਬਟ ਉੱਥੇ ਕਹਿ ਕੇ ਕੁਝ ਹੋਰ ਬਣਾਇਆ ਜਾਂਦਾ ਜਿੱਥੇ ਰੈਂਟ ਤੇ ਰਹਿੰਦੇ ਹੁੰਦੇ ਆ। ਪਰ ਜਿਹੜੇ ਉੱਥੇ ਪੁਰਾਣੇ ਬੈਠੇ ਆ, ਉਹਨਾਂ ਨੂੰ ਸਾਰਾ ਕੁਝ ਪਤਾ, ਉਹਨਾਂ ਨੂੰ A to Z ਪਤਾ ਕਿ ਇਹ ਇਹਨਾਂ ਦੀ ਕੋਈ ਕਜ਼ਨ ਨਹੀਂ, ਕੋਈ ਇਹਨਾਂ ਦੀ ਕੋਈ ਰਿਸ਼ਤੇਦਾਰੀ ਨਹੀਂ, ਇਹਨਾਂ ਦੀ ਆਪਸ ਦੇ ਵਿੱਚ ਰਿਲੇਸ਼ਨ ਦੇ ਵਿੱਚ ਰਹਿ ਰਹੇ ਆ ਇਹ। ਬਟ ਉਹ ਵਿਚਾਰੇ ਫਿਰ ਕੀ ਕਰਨ? ਜਦੋਂ ਫਿਰ ਉਹ ਬੋਲਦੇ ਆ, ਇਹਨਾਂ ਗੱਲਾਂ ਤੋਂ ਟੋਕਦੇ ਆ ਵੀ ਕਿ ਤੁਸੀਂ ਜਵਾਕੋ ਆ ਕਿਹੜਾ ਕੰਮ ਫੜ ਲਿਆ ਇੱਥੇ ਆ ਕੇ, ਹਨਾ, ਵੀ ਤੁਸੀਂ ਤਾਂ ਰਿਸ਼ਤਿਆਂ ਨੂੰ ਵੀ ਕਲੰਕ ਲਾਉਣ ਲੱਗ ਗਏ, ਵੀ ਤੁਸੀਂ ਕਿਸੇ ਨੂੰ ਕਹਿੰਦੇ ਹੋ ਮੇਰੀ ਮਾਸੀ ਦੀ ਕੁੜੀ ਹੈ, ਕਿਸੇ ਨੂੰ ਕਹਿੰਦੇ ਹੋ ਭੂਆ ਦੀ ਕੁੜੀ ਹੈ, ਕਿਸੇ ਨੂੰ ਕਿਵੇਂ ਕਹਿ ਦਿੰਦੇ ਹੋ, ਵੀ ਤੁਸੀਂ ਰਿਸ਼ਤਿਆਂ ਨੂੰ ਕਿਉਂ ਕਲੰਕ ਲਾਈ ਜਾਂਦੇ ਹੋ? ਜਦੋਂ ਉਹ ਰੋਕ ਟੋਕ ਕਰਦੇ ਆ, ਮੁੜ ਕੇ ਉਹਨਾਂ ਦੇ ਖਿਲਾਫ ਫਿਰ ਇਹ ਗੱਲਾਂ ਪ੍ਰਚਾਰੀਆਂ ਜਾਂਦੀਆਂ ਨੇ, ਹਾਂਜੀ ਪੁਰਾਣੇ ਪੰਜਾਬੀ ਮਾੜੇ ਆ, ਹਾਂਜੀ ਪੁਰਾਣੇ ਪੰਜਾਬੀ ਬਰਦਾਸ਼ਤ ਨਹੀਂ ਕਰਦੇ। ਭਰਾਵੋ, ਜੇ ਸਾਰੇ ਪੰਜਾਬੀ ਜਿਹੜੇ ਉੱਥੇ ਬੈਠੇ ਆ ਪੁਰਾਣੇ, ਮੈਂ ਨਹੀਂ ਕਹਿੰਦਾ ਵੀ ਸਾਰੇ ਚੰਗੇ ਆ, 50% ਚਲੋ ਮਾੜੇ ਵੀ ਹੋ ਸਕਦੇ ਆ, ਪਰ ਜਿਹੜੇ ਨਵੇਂ ਇੱਥੋਂ ਸਟੂਡੈਂਟ ਜਾਂਦੇ ਆ, ਜਾਂ ਕੁੜੀਆਂ ਜਾਂ ਮੁੰਡੇ, ਉਹ ਵੀ ਸਾਰੇ ਚੰਗੇ ਨਹੀਂ ਹੈਗੇ, ਉਹਨਾਂ 'ਚੋਂ ਵੀ 50% ਮਾੜੇ ਹੈਗੇ ਆ। ਜਦੋਂ ਹੁਣ ਬਹੁਤ ਸਾਰੇ ਭਰਾਵਾਂ ਨੇ ਉਧਰੋਂ ਵੀਡੀਓਜ਼ ਵੀ ਭੇਜੀਆਂ, ਬੜੀਆਂ ਗੱਲਾਂ ਬਾਤਾਂ ਵੀ ਦੱਸੀਆਂ ਵੀ ਇੱਥੇ ਕੀ ਹਾਲਾਤ ਆ, ਬਹੁਤਾ ਜ਼ਿਆਦਾ ਕੰਮ ਨਹੀਂ ਮਿਲਦਾ, ਬਹੁਤ ਔਖਾ ਰਹਿਣਾ ਇੱਥੇ। ਬਹੁਤ ਸਾਰੀਆਂ ਕੁੜੀਆਂ ਉੱਥੇ ਰਿਲੇਸ਼ਨਾਂ ਦੇ ਵਿੱਚ ਵੀ ਰਹਿ ਰਹੀਆਂ ਨੇ, ਪਰ ਘਰਦਿਆਂ ਨੂੰ ਕੀ ਚਾਹੀਦਾ? ਹਾਂਜੀ ਆਈਫੋਨ ਭੇਜ ਦੇ ਕੁੜੀਏ, ਹਾਂ ਕੁੜੀਏ ਮਹੀਨੇ ਦਾ ਇੰਨਾ ਭੇਜੀ ਜਾ, ਇੰਨਾ ਭੇਜੀ ਜਾ, ਪਰ ਇਹ ਨਹੀਂ ਕਿਸੇ ਨੇ ਪੁੱਛਣਾ ਵੀ ਕੁੜੀਏ ਕਿਹੜੇ ਹਾਲਾਤ ਦੇ ਵਿੱਚ ਰਹਿ ਰਹੀ ਆ। ਇੱਥੇ ਆਪਣੇ ਲੋਕ ਆਪਦੀ ਕੁੜੀ ਨੂੰ ਸ਼ਹਿਰ ਤੱਕ ਇਕੱਲੀ ਨਹੀਂ ਭੇਜਦੇ। ਇੱਥੋਂ ਤੱਕ ਕਿ ਜੇ ਘਰੋਂ ਆਪਾਂ ਵੈਨ ਤੇ ਚੜਾਉਣੀ ਹੁੰਦੀ ਆ ਸਕੂਲ ਜਾਣ ਲਈ, ਤਾਂ ਵੀ ਆਪਾਂ ਆਪ ਚੜਾ ਕੇ ਆਉਂਦੇ ਆ ਆਪਦੇ ਬੱਚਿਆਂ ਨੂੰ ਸਕੂਲ ਜਾਣ ਲਈ ਵੀ, ਭਾਵੇਂ ਆਪਣੀ ਬੇਟੀ ਆ ਭਾਵੇਂ ਆਪਣਾ ਬੇਟਾ ਵੀ, ਹਾਂ ਵੈਨ ਤੇ ਚੜਾਉਣ ਜਾਣਾ। ਪਰ ਤੁਸੀਂ 20-20 ਸਾਲਾਂ ਦੀਆਂ ਨਿਆਣੀਆਂ ਪਰਦੇਸਾਂ ਦੇ ਵਿੱਚ ਇਕੱਲੀਆਂ ਹੀ ਤੋਰਤੀਆਂ ਪਤੰਦਰੋ, ਕਾਹਦੇ ਲਈ? ਡਾਲਰਾਂ ਲਈ। ਆਪਣੇ ਲੋਕਾਂ ਨੇ ਇਹ ਨਹੀਂ ਦੇਖਣਾ ਵੀ ਸਾਡਾ ਬੱਚਾ ਪੜ੍ਹਨ ਲਿਖਣ ਦੇ ਵਿੱਚ ਬਹੁਤ ਹੁਸ਼ਿਆਰ ਆ, ਉਹ ਪੜ੍ਹ ਲਿਖ ਕੇ ਇੱਥੇ ਕੁਝ ਬਣ ਜੂ। ਨਾ, ਹਾਂਜੀ ਮਾਸੀ ਦੀ ਕੁੜੀ ਗਈ, ਫਲਾਣੀਏ ਤੂੰ ਵੀ ਚੜ੍ਹ ਜਾ, ਫਲਾਣੀਏ ਤੂੰ ਵੀ ਚੜ੍ਹ ਜਾ, ਫਲਾਣਾ ਰਿਸ਼ਤੇਦਾਰ ਚਲਾ ਗਿਆ, ਤੂੰ ਵੀ ਜਾ, ਆਈਲੈਟਸ ਕਰਕੇ, ਵੇਖੋ ਵੇਖੀ, ਵੇਖੋ ਵੇਖੀ ਤੋਰੀ ਆਉਂਦੇ ਆ। ਚੰਗੇ ਚੰਗੇ ਵਧੀਆ ਵਧੀਆ ਘਰਾਂ ਦੀਆਂ ਕੁੜੀਆਂ ਵੀ ਬਾਹਰ ਤੋਰਤੀਆਂ ਤੁਸੀਂ, ਪਰ ਬਾਹਰ ਕੀ ਹਾਲਾਤ ਨੇ ਇਹ ਕਦੇ ਕਿਸੇ ਨੇ ਚਰਚਾ ਨਹੀਂ ਕੀਤੀ। ਹੁਣ ਮੈਨੂੰ ਵੀ ਬੜਾ ਮਾੜਾ ਕਹਿਣਗੇ ਲੋਕ ਵਿੱਚੋਂ ਵਿੱਚੋਂ, ਜਿਨ੍ਹਾਂ ਨੂੰ ਇਹ ਗੱਲਾਂ ਚੁੱਭਣਗੀਆਂ, ਉਹ ਬੋਲਣਗੇ ਵੀ ਹਾਂ ਇਹ ਐਵੇਂ ਵਿਦਵਾਨ ਬਣਿਆ ਬੈਠਾ। ਪਰ ਜਿਹੜਾ ਸੱਚ ਆ ਉਸ ਚੀਜ਼ ਨੂੰ ਦੇਖੋ ਤੇ ਸੁਣੋ, ਕਬੂਤਰ ਵਾਂਗੂ ਅੱਖਾਂ ਨਾ ਮੀਟੋ ਬਿੱਲੀ ਨੂੰ ਦੇਖ ਕੇ ਵੀ ਹਾਂ ਖੌਰੇ ਸਿਰ ਉੱਤੋਂ ਲੰਘ ਜੂ ਸਾਰਾ ਕੰਮ, ਨਹੀਂ ਲੰਘਣਾ ਬਾਈ।
ਆਉਣ ਵਾਲੇ ਟਾਈਮ 'ਚ ਇਹਨਾਂ ਚੀਜ਼ਾਂ ਦੇ ਤੁਹਾਨੂੰ ਖਮਿਆਜੇ ਭੁਗਤਣੇ ਪੈਣੇ ਆ। ਕਿੰਨੀਆਂ ਕੁੜੀਆਂ ਉੱਥੇ ਕਾਲਿਆਂ ਦੇ ਰਿਲੇਸ਼ਨ ਦੇ ਵਿੱਚ ਰਹਿ ਰਹੀਆਂ ਨੇ, ਇੱਥੇ ਫੋਟੋਆਂ ਆਈਆਂ ਪਈਆਂ ਨੇ ਬਾਈ। ਕਿੰਨੀਆਂ ਕੁੜੀਆਂ ਗੋਰਿਆਂ ਦੇ ਰਿਲੇਸ਼ਨਾਂ ਦੇ ਵਿੱਚ ਰਹਿ ਰਹੀਆਂ ਨੇ, ਪੰਜਾਬੀਆਂ ਦੇ ਰਿਲੇਸ਼ਨਾਂ ਦੇ ਵਿੱਚ ਰਹਿ ਰਹੀਆਂ ਨੇ। ਇੱਕ ਦੋ ਤਾਂ ਉੱਥੇ ਪੰਜਾਬਣਾਂ ਆਂਟੀਆਂ ਵੀ ਇਹੋ ਜਿਹੀਆਂ ਹੈਗੀਆਂ ਨੇ ਜਿਹੜੀਆਂ ਕਿ ਇਸ ਚੀਜ਼ ਦਾ ਧੰਦਾ ਕਰਦੀਆਂ ਨੇ, ਪੰਜਾਬੀ ਕੁੜੀਆਂ ਨੂੰ ਨਾਈਟਾਂ ਲਈ ਪ੍ਰੋਵਾਈਡ ਕਰਦੀਆਂ ਨੇ ਅੱਗੇ। ਇਹ ਇੱਕ ਕੌੜਾ ਸੱਚ ਆ। ਪੰਜਾਬਣ ਆਂਟੀ ਆ ਉਹ, ਜਿਹਨੂੰ ਖੰਡ ਮਿਸ਼ਰੀ ਕਹਿੰਦੇ ਆ, ਬਹੁਤ ਸਾਰੇ ਲੋਕਾਂ ਨੇ ਉਹਦਾ ਨਾਂ ਸੁਣਿਆ ਹੋਊਗਾ ਬਰੈਂਪਟਨ ਦੇ ਵਿੱਚ ਖਾਸ ਕਰਕੇ। ਉਹਦਾ ਇਹ ਬਿਜ਼ਨਸ ਆ, ਪੰਜਾਬੀ ਕੁੜੀਆਂ ਨੂੰ ਇਸ ਕੰਮ ਦੇ ਵਿੱਚ ਲਾਉਣਾ, ਧੰਦੇ ਦੇ ਵਿੱਚ ਲਾਉਣਾ, ਜਿਸਮ ਫਰੋਸ਼ੀ ਦੇ ਵਿੱਚ ਲਾਉਣਾ। ਅੱਗੇ ਨਾਈਟਾਂ ਲਈ ਉਹ ਕੁੜੀਆਂ ਸਪਲਾਈ ਕਰਦੀ ਆ। ਆਪਣੀ ਜ਼ਮੀਰ ਕਿੱਧਰ ਗਈ ਯਾਰ? ਆਪਾਂ ਕਿਹਨਾਂ ਦੇ ਵਾਰਸ ਸੀ? ਆਪਾਂ ਬਣਦੇ ਕੀ ਜਾਂਦੇ ਆ ਯਾਰ? ਆਉਣ ਵਾਲੇ ਟਾਈਮ ਦੇ ਵਿੱਚ ਆਪਣੀ ਨਸਲ ਖਤਮ ਹੋ ਜਾਣੀ ਆ, ਆਪਣੀ ਨਸਲ ਦਾ DNA ਖਤਮ ਹੋ ਜਾਣਾ, ਮਿਕਸ ਹੋ ਰਿਹਾ ਸਾਰਾ ਕੁਝ। ਮੁੰਡੇ ਕੋਈ ਗੋਰੀ ਨਾਲ ਵਿਆਹ ਕਰਾਈ ਜਾਂਦਾ, ਕਾਲੀ ਨਾਲ ਕਰਾਈ ਜਾਂਦਾ, ਕੋਈ ਕੁੜੀ ਕਾਲੇ ਨਾਲ ਵਿਆਹ ਕਰਾਈ ਜਾਂਦੀ ਆ, ਕੋਈ ਕਿੱਧਰ, ਕੋਈ ਕਿੱਧਰ। ਬਾਹਰ ਜਾ ਕੇ ਤਾਂ ਦੇਖੋ ਬਣਿਆ ਕੀ ਪਿਆ। ਜੇ ਪੁਰਾਣੇ ਪੰਜਾਬੀ ਇਹਨਾਂ ਗੱਲਾਂ ਨੂੰ ਲੈ ਕੇ ਪਿੱਟਦੇ ਆ, ਫੇਰ ਸਾਰੇ ਕਹਿੰਦੇ ਆ ਕਿ ਪੁਰਾਣੇ ਪੰਜਾਬੀ ਮਾੜੇ ਆ, ਪੁਰਾਣੇ ਪੰਜਾਬੀ ਇਹ ਚੀਜ਼ਾਂ ਨੂੰ ਬਰਦਾਸ਼ਤ ਨਹੀਂ ਕਰਦੇ। ਉਹ ਕਹਿੰਦੇ, ਭਰਾਵੋ, ਅਸੀਂ ਬੜੇ ਸਾਲਾਂ ਤੋਂ ਇੱਥੇ ਰਹਿ ਰਹੇ ਹਾਂ, ਜਦੋਂ ਇੱਥੇ ਨਵੇਂ ਕੁੜੀਆਂ ਮੁੰਡੇ ਆ ਕੇ ਐਦਾਂ ਦਾ ਕੁਝ ਕਰਦੇ ਆ, ਸਾਡੇ ਤੋਂ ਬਰਦਾਸ਼ਤ ਨਹੀਂ ਹੁੰਦਾ, ਸਾਡੇ ਤੋਂ ਬੋਲਿਆ ਜਾਂਦਾ, ਸਾਡੇ ਤੋਂ ਟੋਕਿਆ ਜਾਂਦਾ। ਪੁਰਾਣੇ ਪੰਜਾਬੀ ਕਹਿੰਦੇ, ਅਸੀਂ ਬਹੁਤ ਪਿੱਟਦੇ ਆਂ ਆਪਦੇ ਰਿਸ਼ਤੇਦਾਰਾਂ ਨੂੰ ਕਿ ਬੱਚਿਆਂ ਨੂੰ ਨਾ ਘੱਲੋ, ਨਾ ਘੱਲੋ ਕੱਲਿਆਂ ਨੂੰ। ਅੱਗੋਂ ਸਾਨੂੰ ਕਹਿੰਦਾ ਸਵਾਲ ਇਹ ਕੀਤੇ ਜਾਂਦੇ ਆ, ਤੁਸੀਂ ਇੱਥੇ ਬੈਠੇ ਕੀ ਕਰਦੇ ਹੋ, ਤੁਸੀਂ ਪੰਜਾਬ ਆ ਜਾਓ। ਕਹਿੰਦਾ ਹੁਣ ਅਸੀਂ ਤਾਂ ਪੁਰਾਣੇ ਗਏ ਹੋਏ ਆ, ਸਾਡਾ ਤਾਂ ਸਾਰਾ ਕੁਝ ਉਧਰ ਸੈੱਟ ਹੋਇਆ ਹੋਇਆ, ਸਾਡੇ ਤਾਂ ਹੁਣ ਪੈਰ ਲੱਗੇ ਹੋਏ ਆ ਉੱਥੇ, ਅਸੀਂ ਤਾਂ ਜ਼ਮੀਨ ਜਾਇਦਾਦ ਸਭ ਕੁਝ ਵੇਚ ਵੱਟ ਕੇ ਉੱਧਰ ਜਾ ਕੇ ਬੈਠੇ ਹੋਏ ਆ, ਤੁਸੀਂ ਤਾਂ ਬਚ ਜਾਓ। ਹੁਣ ਦੇ ਕੀ ਹਾਲਾਤ ਨੇ, ਜੇ ਕਹਿੰਦਾ ਕਿਸੇ ਰਿਸ਼ਤੇਦਾਰ ਨੂੰ ਦੱਸ ਦਿੰਨੇ ਆ ਤਾਂ ਕੋਈ ਰਿਸ਼ਤੇਦਾਰ ਉਹ ਗੱਲ ਮੰਨਣ ਨੂੰ ਤਿਆਰ ਨਹੀਂ। ਅੱਗੋਂ ਕਹਿੰਦੇ ਆ, ਲੈ ਇਹ ਤਾਂ ਐਂ ਚਾਹੁੰਦੇ ਆ ਵੀ ਹੁਣ ਸਾਡੇ ਬਰਾਬਰ ਨਾ ਕੋਈ ਹੋ ਜੇ, ਵੀ ਅਸੀਂ ਕੈਨੇਡਾ ਬੈਠੇ ਆ ਜਾਂ ਅਸੀਂ ਇੰਗਲੈਂਡ ਬੈਠੇ ਆ ਜਾਂ ਅਮਰੀਕਾ ਬੈਠੇ ਆ, ਇੱਥੇ ਕੋਈ ਆ ਨਾ ਜਾਵੇ। ਉਹ ਕਹਿੰਦੇ ਸਾਨੂੰ ਆਉਣ ਦਾ ਕੀ ਇਸ਼ੂ ਆ, ਸਾਨੂੰ ਆਉਣ ਦੀ ਕੋਈ ਪ੍ਰੋਬਲਮ ਨਹੀਂ, ਪਰ ਇੱਥੇ ਆ ਕੇ ਬੱਚੇ ਕੀ ਕੁਝ ਕਰ ਰਹੇ ਆ, ਕੁੜੀਆਂ ਕੀ ਕੁਝ ਕਰ ਰਹੀਆਂ, ਇਸ ਗੱਲ ਨੂੰ ਕੋਈ ਸੋਚਣ ਸਮਝਣ ਲਈ ਤਿਆਰ ਹੀ ਨਹੀਂਗਾ। ਵੀ ਤੁਸੀਂ ਆਪਦੀ ਕੁੜੀ ਨੂੰ ਸ਼ਹਿਰ ਤੱਕ ਇਕੱਲੀ ਨਹੀਂ ਭੇਜਦੇ, ਇੱਥੇ ਤੁਸੀਂ 20 ਸਾਲਾਂ ਦੀ ਕੁੜੀ ਸਿੱਧਾ ਦਿੱਲੀ ਤੋਂ ਜਹਾਜ਼ ਚੜ੍ਹਾ ਦਿੰਦੇ ਕੈਨੇਡਾ ਵਾਲਾ। ਉੱਥੇ ਜਾ ਕੇ ਕੁੜੀ ਨੇ ਕੀ ਕਰਨਾ, ਕਿਵੇਂ ਰਹਿਣਾ, ਕਿਉਂਕਿ ਦਿਮਾਗੀ ਪੱਧਰ ਹੀ ਓਨਾ ਵੱਡਾ ਨਹੀਂ ਬਣਿਆ ਹੁੰਦਾ ਬੱਚਿਆਂ ਦਾ ਕਿ ਉੱਧਰ ਜਾ ਕੇ ਆਪਣੇ ਆਪ ਨੂੰ ਉਹ ਠੀਕ ਤਰੀਕੇ ਨਾਲ ਰੱਖ ਪਾਉਣ। 20 ਸਾਲਾਂ ਦੀ ਕੁੜੀ ਜਾਂ 20 ਸਾਲਾਂ ਦਾ ਮੁੰਡੇ ਦਾ ਦਿਮਾਗੀ ਪੱਧਰ ਤੁਹਾਨੂੰ ਪਤਾ ਹੀ ਹੈ ਕਿ ਕਿੱਦਾਂ ਦਾ ਹੋਊਗਾ। ਯੰਗ ਏਜ ਦੇ ਵਿੱਚ ਬੱਚੇ ਕਿ ਜੋ ਰਾਹ ਲੱਗਿਆ ਚੰਗਾ ਉਧਰ ਉਸੇ ਰਾਹ ਤੇ ਤੁਰ ਪੈਂਦੇ ਆ। ਇੱਕ ਇੱਕ ਰੂਮ ਦੇ ਵਿੱਚ ਕਿੰਨੇ ਮੁੰਡੇ ਦੇ ਨਾਲ ਕੁੜੀਆਂ ਰਿਲੇਸ਼ਨ ਦੇ ਵਿੱਚ ਰਹਿ ਰਹੀਆਂ ਨੇ, ਤੁਸੀਂ ਕਦੇ ਸੋਚਿਆ ਵੀ ਨਹੀਂ ਹੋਣਾ। ਪਰ ਇਹ ਸੱਚ ਆ। ਜਿਹੜੇ ਉੱਧਰ ਪੁਰਾਣੇ ਪੰਜਾਬੀ ਬੈਠੇ ਉਹਨਾਂ ਨੂੰ ਤਾਂ ਸਾਰੀਆਂ ਗੱਲਾਂ ਦਾ ਪਤਾ, ਕਿਉਂਕਿ ਉਹਨਾਂ ਕੋਲੇ ਜਾ ਕੇ ਕੁੜੀਆਂ ਮੁੰਡੇ ਰੈਂਟ ਤੇ ਬੇਸਮੈਂਟਾਂ ਲੈਂਦੇ ਆ। ਉਹਨਾਂ ਨੂੰ ਝੂਠ ਬੋਲਿਆ ਜਾਂਦਾ ਕਿ ਆ ਮੇਰੀ ਕਜ਼ਨ ਆ, ਮੇਰੀ ਫਲਾਣੀ ਆ, ਮੇਰੀ ਢਮਕਾਣੀ ਆ, ਰਿਸ਼ਤੇਦਾਰੀਆਂ ਬਣਾਈਆਂ ਜਾਂਦੀਆਂ ਨੇ। ਹਾਲਾਂਕਿ ਉਹ ਰਿਲੇਸ਼ਨ ਦੇ ਵਿੱਚ ਰਹੇ ਹੁੰਦੇ ਆ। ਬਹੁਤ ਸਾਰੀਆਂ ਕੁੜੀਆਂ ਉੱਥੇ ਇਹੋ ਜਿਹੀਆਂ ਵੀ ਦੇਖੀਆਂ ਗਈਆਂ ਜਿਹੜੀਆਂ ਪ੍ਰੈਗਨੈਂਟ ਹੋਣ ਤੋਂ ਬਾਅਦ ਕਿੱਟਾਂ ਵਗੈਰਾ ਯੂਜ਼ ਕਰਦੀਆਂ ਸੀ। ਇੱਕ ਦੋ ਕੁੜੀਆਂ ਬਿਨਾਂ ਵਿਆਹ ਤੋਂ ਉੱਥੇ ਪ੍ਰੈਗਨੈਂਟ ਵੀ ਹੋਈਆਂ।
ਜਿਨ੍ਹਾਂ ਦਾ ਬਾਅਦ ਚ ਪੁਰਾਣੇ ਪੰਜਾਬੀਆਂ ਨੇ ਕੋਈ ਟ੍ਰੀਟਮੈਂਟ ਵਗੈਰਾ ਕਰਾਇਆ। ਉਹ ਭਰਾ ਨੇ ਦੱਸੀ ਸੀ ਗੱਲ, ਉਹ ਖੈਰ ਹੁਣ ਨਹੀਂ ਗੱਲ ਕਰਨੀ ਚਾਹੀਦੀ, ਮੁੜ ਕੇ ਉਹ ਗੱਲ ਲੰਮੀ ਹੋ ਜਾਊਗੀ ਕਾਫੀ ਜ਼ਿਆਦਾ। ਇਸ ਕਰਕੇ ਇਹ ਵੀਡੀਓ ਤਾਂ ਪਾਈ ਆ ਕਿ ਇਕੱਲੇ ਪੁਰਾਣੇ ਪੰਜਾਬੀਆਂ ਦਾ ਕਸੂਰ ਨਾ ਕੱਢਿਆ ਕਰੋ ਕਿ ਜਿਹੜੇ ਬਾਹਰ ਪੁਰਾਣੇ ਪੰਜਾਬੀ ਬੈਠੇ ਆ। ਇਹ ਵੀ ਗੱਲ ਜ਼ਰੂਰ ਦੇਖਿਆ ਕਰੋ ਕਿ ਜਿਹੜੇ ਨਵੇਂ ਜਾ ਰਹੇ ਆ, ਇਹ ਉੱਥੇ ਕੀ ਕੁਝ ਕਰ ਰਹੇ ਆ। ਪੁਰਾਣੇ ਪੰਜਾਬੀ ਇਸ ਗੱਲ ਤੋਂ ਬਹੁਤ ਪਿੱਟਦੇ ਆ ਕਿ ਜਿਹੜੇ ਨਵੇਂ ਬੱਚੇ ਆਉਂਦੇ ਆ, ਇਹਨਾਂ ਨੇ ਸਾਡੀਆਂ ਸਾਰੀਆਂ ਰਿਸ਼ਤੇਦਾਰੀਆਂ ਖਤਮ ਕਰਤੀਆਂ। ਜੇ ਇਹਨਾਂ ਨੂੰ ਮਾੜੇ ਕੰਮਾਂ ਤੋਂ ਰੋਕਦੇ ਆ, ਟੋਕਦੇ ਆ, ਤਾਂ ਇਹ ਆਪਦੇ ਘਰਾਂ ਦੇ ਵਿੱਚ ਹੋਰ ਗੱਲਾਂ ਦੱਸਦੇ ਆ ਕਿ ਇਹ ਸਾਨੂੰ ਰਿਸ਼ਤੇਦਾਰ ਇਦਾਂ ਕਹਿੰਦੇ ਆ, ਇਦਾਂ ਕਹਿੰਦੇ ਆ, ਜੇ ਕਹਿੰਦੇ ਆ, ਉਹ ਕਹਿੰਦੇ ਆ। ਉਹ ਸਾਰੀਆਂ ਗੱਲਾਂ ਝੂਠ ਬਣਾ ਕੇ ਦੱਸ ਦਿੱਤੀਆਂ ਜਾਂਦੀਆਂ ਕਿ ਸਿਰਫ ਇੱਕ ਆਪਦੇ ਰਿਸ਼ਤੇਦਾਰਾਂ ਦੇ ਘੇਰੇ ਚੋਂ ਬਾਹਰ ਨਿਕਲਣ ਲਈ, ਆਜ਼ਾਦ ਹੋਣ ਲਈ। ਬੱਚਿਆਂ ਨੂੰ ਇਹ ਹੁੰਦਾ ਕਿ ਮੈਂ ਜਿੱਧਰ ਮਰਜ਼ੀ ਰਾਤ ਨੂੰ ਘੁੰਮਦਾ ਫਿਰਾਂ ਜਾਂ ਘੁੰਮਦੀ ਫਿਰਾਂ, ਜਿਹਦੇ ਨਾਲ ਮਰਜ਼ੀ ਆਵਾਂ ਜਾਵਾਂ, ਮੈਨੂੰ ਰੋਕਣ ਟੋਕਣ ਵਾਲਾ ਕੋਈ ਨਾ ਹੋਵੇ। ਫਿਰ ਘਰ ਦੇ ਵੀ ਉਧਰੋਂ ਕਹਿ ਦਿੰਦੇ ਆ ਮੂੰਹ ਘੁੱਟ ਕੇ ਜੀ, "ਚੱਲ ਠੀਕ ਆ, ਜੇ ਤੇਰਾ ਮਾਮਾ ਤੈਨੂੰ ਨਹੀਂ ਸਾਂਭਦਾ ਕੁੜੀਏ, ਤੂੰ ਅੱਡ ਰਹਿਣ ਲੱਗ ਜਾ।" ਬਸ ਕੁੜੀ ਖੁਸ਼ ਵੀ ਮਾਮੇ ਤੋਂ ਖਹਿੜਾ ਛੁੱਟਿਆ, ਹੁਣ ਮੌਜਾਂ ਮੌਜਾਂ। ਮਾਮੇ ਨੂੰ ਉੱਥੇ ਮਾੜਾ ਬਣਾਤਾ, ਮਾਮੇ ਦੀ ਰਿਸ਼ਤੇਦਾਰੀ ਖਤਮ ਹੋ ਗਈ। ਇਸ ਤਰ੍ਹਾਂ ਕਰਦੇ ਕਰਦੇ ਚਾਚੇ ਤਾਇਆਂ ਦੀ ਰਿਸ਼ਤੇਦਾਰੀ ਖਤਮ ਕਰਤੀਆਂ। ਪਤਾ ਨਹੀਂ ਕਿੰਨੇ ਕੁ ਬੱਚਿਆਂ ਨੇ ਕਿੰਨੀਆਂ ਕੁ ਰਿਸ਼ਤੇਦਾਰੀਆਂ ਖਤਮ ਕਰਤੀਆਂ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਸ਼ਾਇਦ ਇਹ ਵੀਡੀਓ ਉਹਨਾਂ ਤੱਕ ਪਹੁੰਚੇ ਜਿਹੜੇ ਇਹ ਗਲਤ ਕੰਮ ਉੱਥੇ ਕਰ ਰਹੇ ਆ। ਨਾ ਪੰਜਾਬੀਆਂ ਦਾ ਸਿਰ ਨੀਵਾਂ ਕਰੋ। ਮੈਂ ਸਾਰਿਆਂ ਨੂੰ ਨਹੀਂ ਕਹਿੰਦਾ ਜੋ ਇਹ ਕੰਮ ਕਰਦੇ ਆ, ਮੈਂ ਸਿਰਫ ਇਹ ਵੀਡੀਓ ਉਹਨਾਂ ਲਈ ਪਾ ਰਿਹਾ ਕਿ ਇਕੱਲੇ ਪੁਰਾਣੇ ਪੰਜਾਬੀਆਂ ਦਾ ਕਸੂਰ ਨਾ ਕੱਢੋ, ਆਪਣੇ ਆਪ ਵੱਲ ਵੀ ਦੇਖੋ ਕਿ ਅਸੀਂ ਉੱਥੇ ਜਾ ਕੇ ਕੀ ਕੁਝ ਕਰ ਰਹੇ ਹਾਂ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।